ਕਿ 1,30,000 ਬੰਦੇ ਦਾ ਵਰਕ ਪਰਮਿਟ ਐਕਸਪਾਇਰ ਕਿਉਂ ਹੋ ਰਿਹਾ? ਉਹਨਾਂ ਦਾ ਐਕਸਟੈਂਡ ਕਿਉਂ ਨਹੀਂ ਕੀਤਾ ਜਾ ਰਿਹਾ? ਅਗਲੇ ਸਾਲ 2 ਲੱਖ ਬੰਦੇ ਦਾ ਕਿਉਂ ਹੋ ਰਿਹਾ?
ਦੋਸਤੋ, ਜਿਹੜਾ ਇਹ ਕੈਨੇਡਾ ਦੇ ਵਿੱਚ ਧਰਨਾ ਚੱਲ ਰਿਹਾ ਸਟੂਡੈਂਟਾਂ ਦਾ, ਇਹਦੇ ਬਾਰੇ ਮੈਂ ਗੱਲਬਾਤ ਕਰਨੀ ਆ। ਮੈਂ ਸਟੂਡੈਂਟਾਂ ਦੇ ਹੱਕ ਦੇ ਵਿੱਚ ਆ। ਇੱਥੋਂ ਵੀ ਜਿਹੜੀ ਇਹ ਪੰਜਾਬ ਦੇ ਸਟੂਡੈਂਟ ਨੇ, ਮੈਂ ਬਹੁਤ ਵੱਡੀ ਲੜਾਈ ਲੜ ਕੇ ਹਟਿਆ ਜੀ। ਤਕਰੀਬਨ ਤਕਰੀਬਨ ਮੈਨੂੰ ਲੱਗਦਾ 120-30 ਕਰੋੜ ਰੁਪਇਆ ਤੱਕ ਸਟੂਡੈਂਟਾਂ ਦਾ ਇੱਥੇ ਵਾਪਸ ਕਰਵਾ ਚੁੱਕੇ ਆ। ਅੱਜ ਜਿਹੜਾ ਕਿ ਕੰਮ ਇਹ ਕਿੰਨਾ ਏਜੰਟਾਂ ਨੇ ਪੰਜਾਬ ਦੇ ਨੇ ਠੱਗਿਆ ਵਿੱਚ, ਕਿਉਂਕਿ ਲੀਡਰ ਇਹਨਾਂ ਦੇ ਨਾਲ ਨੇਗੇ, ਤੁਹਾਨੂੰ ਸਭ ਨੂੰ ਇਹ ਪਤਾ ਹੈ। ਜਿਹੜਾ ਇੱਥੋਂ ਤੁਹਾਡੇ ਨਾਲ ਠੱਗੀ ਹੋਈ ਹੈ, ਸਰਕਾਰਾਂ ਦੇ ਤੇ ਲੀਡਰਾਂ ਦੇ ਕਰਕੇ ਤੁਹਾਡੇ ਨਾਲ ਠੱਗੀ ਹੋਈ ਹੈ। ਐਡੀ ਵੱਡੀ ਤੁਹਾਡੀ ਲੜਾਈ ਲੜੀ, ਇੱਥੇ ਵੀ ਤੁਹਾਡੀ ਲੜਾਈ ਹਜੇ ਮੈਂ ਬੰਦ ਨਹੀਂ ਕਰੀ, ਲੜਾਈ ਤੁਹਾਡੀ ਜਾਰੀ ਆ ਜਿਹੜੀ ਇੱਥੇ ਮੈਂ ਲੜ ਰਿਹਾ। ਪਰ ਸਵਾਲ ਇਹ ਹੈ, ਜਿਹੜਾ ਉੱਧਰ ਸਟੂਡੈਂਟਾਂ ਦਾ ਐਡਾ ਵੱਡਾ ਜਿਹੜਾ ਕਿ ਹੋ ਰਿਹਾ, ਧੱਕਾ ਹੋ ਰਿਹਾ। ਪਹਿਲੀ ਗੱਲ ਤਾਂ ਚਲੋ ਮੈਂ ਸਾਰੀ ਸਾਡੀ ਪੰਜਾਬੀ ਕਮਿਊਨਿਟੀ ਨੂੰ ਬੇਨਤੀ ਕਰਦਾ ਵੀ ਇਹਨਾਂ ਦਾ ਸਾਥ ਦਿਓ ਨੌਜਵਾਨਾਂ ਦਾ। ਪਰ ਮੈਂ ਅਕਸਰ ਹੀ ਗੱਲ ਇਹ ਕਹਿਣਾ ਹੁੰਦਾ, ਨੌਜਵਾਨੋ, ਜਿਹੜਾ ਇਹ ਪੰਜਾਬ ਦੇ ਵਿੱਚ ਬਾਹਰ ਜਾਣ ਦਾ ਰੁਝਾਨ ਚੱਲਿਆ, ਇਹਨੇ ਪੰਜਾਬ ਦਾ ਤੁਹਾਨੂੰ ਪਤਾ ਕਿ ਪਿੰਡਾਂ ਦੇ ਪਿੰਡ, ਘਰਾਂ ਦੇ ਘਰ, ਸਕੂਲਾਂ ਦੇ ਸਕੂਲ, ਕਾਲਜਾਂ ਦੇ ਕਾਲਜ ਖਾਲੀ ਕਰਕੇ ਰੱਖਤੇ, ਜਿੰਦੇ ਲਾ ਕੇ। ਹੁਣ ਜਿਹੜੀ ਕਿ ਕਾਲਜਾਂ ਦੇ ਵਿੱਚ ਇੱਥੇ ਪੰਜਾਬ ਦੇ ਵਿੱਚ ਰੌਣਕ ਜਿਹੜੀ ਪਰਤਣੀ ਸ਼ੁਰੂ ਹੋਈ ਆ। ਮੈਂ ਇਸ ਚੀਜ਼ ਤੋਂ ਮੁਨਕਰ ਨਹੀਂ ਹੁੰਦਾ, ਕਿਉਂਕਿ ਇੱਥੇ ਕੰਮ ਨਹੀਂ ਹੈਗਾ, ਇੱਥੇ ਸਰਕਾਰਾਂ ਦਾ, ਇੱਥੇ ਲੀਡਰਾਂ ਦਾ ਚੰਗਾ ਕੰਮ ਨਹੀਂ ਹੈਗਾ, ਕਿਉਂਕਿ ਸਾਰੀਆਂ ਹੀ ਜਿਹੜੇ ਭਗੌੜੇ ਨੇਗੇ, ਕੋਈ ਲੋਕਾਂ ਦੇ ਇਨਸਾਫ ਕਰਕੇ ਨਹੀਂ ਰਾਜੀ। ਪਰ ਚਾਹੁੰਦੇ ਆ ਕਿ ਜਿਹੜੀ ਇਹ ਜੰਗ ਆ, ਜਿਹੜੀ ਦੇਖੋ ਲੜਾਈ ਆ, ਆਪਾਂ ਪੰਜਾਬ ਨੂੰ ਜਿਹੜੀ ਸੁਧਾਰਨ ਦੀ ਲੜਾਈ ਆ, ਉਹ ਜਾਰੀ ਆ। ਪਰ ਜੇਕਰ ਕੋਈ ਵੀ ਸਟੂਡੈਂਟ, ਮੈਂ ਇਹ ਗੱਲ ਕਹਿਣਾ ਹੁੰਦਾ ਵੀ ਜੇ ਸਰਕਾਰ ਇੱਥੇ ਧਿਆਨ ਦੇਵੇ, ਜਿਹੜੇ ਇੱਥੇ 30-30 ਲੱਖ ਰੁਪਇਆ ਲਾ ਕੇ ਸਟੂਡੈਂਟ ਬਾਹਰ ਚੜ੍ਹੇ ਨੇਗੇ, ਜੇ ਇਹੀ ਸਟੂਡੈਂਟ 5-10 ਲੱਖ ਰੁਪਇਆ ਜਿਹੜਾ ਲਾ ਕੇ ਗਏ ਹੁੰਦੇ, ਤਰੀਕੇ ਨਾਲ ਆਪਦਾ ਫਾਈਲਾਂ ਲਾ ਕੇ ਬਾਹਰ ਗਏ ਹੁੰਦੇ, ਲਿਮਟਿਡ ਪੈਸੇ ਲਾ ਕੇ ਬਾਹਰ ਗਏ ਹੁੰਦੇ, ਤਾਂ ਇਹ ਕਿਸੇ ਨਾ ਕਿਤੇ ਨਾ ਕਿਤੇ ਪੰਜਾਬ ਆਉਣ ਬਾਰੇ ਵਾਪਸ ਵੀ ਸੋਚਦੇ। ਪਰ ਹੁਣ ਇਹ ਦੇਖੋ, ਇਹ ਸਟੂਡੈਂਟ ਹਜੇ ਵੀ ਇਹ ਸੋਚ ਰਹੇ ਨੇ ਵੀ ਸਾਡੀ ਜ਼ਿੰਦਗੀ ਉੱਥੇ ਹੀ ਬੀਤੇ, ਅਸੀਂ ਉੱਥੇ ਹੀ ਪੱਕੇ ਹੋਈਏ, ਉੱਥੇ ਹੀ ਰਹੀਏ। ਪਰ ਇਹ ਪੰਜਾਬ ਬਾਰੇ ਆਉਣ ਬਾਰੇ ਸਟੂਡੈਂਟ ਕਿਉਂ ਨਹੀਂ ਸੋਚ ਰਹੇ? ਕਿਉਂਕਿ ਇੱਥੋਂ 30-30, 40-40 ਲੱਖ ਰੁਪਇਆ ਲਾ ਕੇ ਚੜ੍ਹੇ ਨੇਗੇ, ਜ਼ਮੀਨਾਂ ਵੇਚ ਕੇ ਗਏ ਨੇਗੇ। ਇਹਨਾਂ ਨੂੰ ਪਤਾ ਵੀ ਜੇ ਇੱਧਰ ਅਸੀਂ ਵਾਪਸ ਆਵਾਂਗੇ ਤਾਂ ਸਾਡੇ ਅੱਲੇ ਪੱਲੇ ਇੱਧਰ ਕੁਝ ਨਹੀਂ ਹੈਗਾ, ਅਸੀਂ ਮਾਂ ਪਿਓ ਤੋਂ ਇੰਨੇ ਪੈਸੇ ਲੈ ਕੇ ਗਏ ਆ। ਜੇਕਰ ਇਹੀ ਸਟੂਡੈਂਟ 5-5, 4-4 ਲੱਖ ਰੁਪਇਆ ਲਾ ਕੇ, ਜੇ ਫੀਸਾਂ ਦੇ ਵਿੱਚ ਇਹਨਾਂ ਨਾਲ ਘਪਲਾ ਨਾ ਹੋਇਆ ਹੁੰਦਾ, ਇੱਥੋਂ ਵਾਲੇ ਏਜੰਟ ਤਾਂ ਜਿਹੜੇ ਨੇ ਮਹਿੰਗੀਆਂ ਮਹਿੰਗੀਆਂ ਮੋਹਾਲੀ, ਚੰਡੀਗੜ੍ਹ, ਲੁਧਿਆਣੇ ਦੇ ਵਿੱਚ ਮਹਿੰਗੀਆਂ ਮਹਿੰਗੀਆਂ ਗੱਡੀਆਂ ਲਈ ਫਿਰਦੇ ਨੇ, ਜਵਾਕਾਂ ਦੇ ਨਾਲ ਬਾਊਂਸਰ ਨੇ ਉਹਨਾਂ ਦੇ ਜਵਾਕ ਸ਼ਿਮਲੇ ਕਿਤੇ, ਦਿੱਲੀ ਕਿਤੇ ਕਿਤੇ ਪੜ੍ਹਦੇ ਨੇ। ਪਰ ਇਹ ਜਿਹੜੇ ਉੱਥੇ ਜਾ ਕੇ ਸੜਕਾਂ ਦੇ ਉੱਪਰ ਰੁਲੀ ਜਾਂਦੇ ਨੇ, ਜਿਹੜੇ ਏਜੰਟਾਂ ਨੇ ਸਟੂਡੈਂਟਾਂ ਨਾਲ ਐਡੀ ਵੱਡੀ ਠੱਗੀ ਕੀਤੀ ਆ। ਤਾਂ ਕਰਕੇ ਇਹ ਨੌਜਵਾਨ ਇੱਧਰ ਆਉਣ ਬਾਰੇ ਨਹੀਂ ਸੋਚ ਰਹੇ। ਇਹਨਾਂ ਨੂੰ ਪਤਾ ਹੈ ਵੀ ਹੁਣ ਵੀ ਸਾਡਾ ਜੇ ਵਰਕ ਪਰਮਿਟ ਖਤਮ ਹੋ ਗਿਆ ਤਾਂ ਅਸੀਂ ਜਾਵਾਂਗੇ ਕਿੱਧਰ, ਅਸੀਂ ਜਿਹੜਾ ਸਾਡਾ ਜਿਵੇਂ ਕਰਜ਼ਾ ਜਿਹੜਾ ਉਹ ਲਾਹਵਾਂਗੇ ਕਿਵੇਂ? ਇਹ ਕਰਜ਼ਾ ਚੜ੍ਹਾਉਣ ਦੇ ਵਿੱਚ ਸਭ ਤੋਂ ਵੱਡਾ ਹੱਥ ਪੰਜਾਬ ਦੇ ਸਰਕਾਰ ਦੇ ਲੀਡਰਾਂ ਦਾ ਹੈ, ਜਿਹੜੇ ਲੀਡਰਾਂ ਦੇ ਸਿਰ ਤੇ ਜਿੰਨੇ ਪੰਜਾਬ ਦੇ ਵਿੱਚ ਅੱਜ ਏਜੰਟ 1 ਲੱਖ ਦੇ ਤਕਰੀਬਨ ਤਕਰੀਬਨ ਪੰਜਾਬ ਦੇ ਵਿੱਚ ਏਜੰਟ ਹੋਇਆ ਬੈਠਾ ਹੈ। ਥਾਂ ਥਾਂ ਤੇ ਘਰਾਂ ਦੇ ਵਿੱਚ ਇਮੀਗ੍ਰੇਸ਼ਨ ਖੁੱਲ੍ਹ ਗਏ, ਪਿੰਡਾਂ ਦੇ ਵਿੱਚ ਖੁੱਲ੍ਹ ਗਏ, ਸ਼ਹਿਰਾਂ 'ਚ ਤਾਂ ਹੈ ਹੀ ਹੈਗੇ ਨੇਗੇ।
ਇਹ ਕਾਰਨ ਆ, ਇਸ ਕਰਕੇ ਚਾਹੁੰਦੇ ਆ ਕਿ ਉਹ ਸਟੂਡੈਂਟਾਂ ਦੀ ਜਿਹੜੀ ਜੰਗ ਆ, ਪੰਜਾਬ ਦੇ ਸਟੂਡੈਂਟ ਜਿੰਨੇ ਵੀ ਤੁਸੀਂ ਬਾਹਰ ਕੈਨੇਡਾ, ਅਮਰੀਕਾ ਦੇ ਵਿੱਚ ਬੈਠੇ ਹੋ, ਆਸਟ੍ਰੇਲੀਆ ਦੇ ਵਿੱਚ ਬੈਠੇ ਹੋ, ਤੁਹਾਨੂੰ ਇਸ ਚੀਜ਼ ਦਾ ਤੁਹਾਡੇ ਭਰਾ ਤੇ ਮਾਣ ਕਰਨਾ ਚਾਹੀਦਾ ਕਿ ਜਿਹੜੀ ਸਭ ਤੋਂ 2 ਸਾਲ ਹੋ ਗਏ ਤੁਹਾਡੀ ਇਹ ਲੜਾਈ ਐਡੀ ਵੱਡੀ ਵਿੱਢੀ ਨੂੰ, ਇੱਥੇ ਸਿਰ ਧੜ ਦੀ ਬਾਜੀ ਲਾ ਕੇ ਲੜੀ ਆ। ਕਿਤੇ ਜਿਹੜੀ ਲੜਾਈ ਤੁਹਾਡਾ ਅੰਦੋਲਨ ਮੈਂ ਲੜ ਰਿਹਾ ਨਾ ਇੱਥੇ, ਇੱਕ ਵੀ ਪਰਸੈਂਟ ਦਾ ਮੈਂ ਕਿਤੇ ਕੰਪਰੋਮਾਈਜ਼ ਨਹੀਂ ਕੀਤਾ ਇਹਨਾਂ ਏਜੰਟਾਂ ਦੇ ਨਾਲ, ਇੱਕ ਵੀ ਪਰਸੈਂਟ ਦਾ, ਸਰਕਾਰ ਨਾਲ ਇੱਕ ਵੀ ਪਰਸੈਂਟ ਦਾ ਕੰਪਰੋਮਾਈਜ਼ ਨਹੀਂ ਕੀਤਾ। ਤਾਂ ਕਰਕੇ ਜਿਹੜਾ ਕਿ ਅੱਜ ਪੰਜਾਬ ਦੇ ਸਕੂਲਾਂ ਦੇ ਕਾਲਜਾਂ ਦੇ ਵਿੱਚ ਰੌਣਕਾਂ ਪਰਤਣੀਆਂ ਸ਼ੁਰੂ ਵਾਪਸ ਹੋਈਆਂ ਨੇਗੀਆਂ। ਤੇ ਕੋਈ ਇੰਨਾ ਪੈਸਾ ਵਾਪਸ ਹੋਣ ਦਾ ਕਾਰਨ ਕੀ ਹੈ? ਇਹ ਤੁਹਾਡੀ ਜਿਹੜੀ ਲੜਾਈ ਹੈ ਨਾ, ਲਕੀਰ ਖਿੱਚ ਕੇ ਲੜਾਈ ਲੜੀ ਹੈ, ਇੱਕ ਵੀ ਕਿਸੇ ਏਜੰਟ ਦੇ ਨਾਲ ਜਾ ਕੇ ਚਾਹ ਕੌਫੀ ਸਾਂਝੀ ਨਹੀਂ ਕੀਤੀ। ਇਹ ਤਾਂ ਕਰਕੇ ਆਹ ਦੇਖ ਲਓ ਕਿੰਨਿਆਂ ਨੂੰ ਜਾ ਕੇ ਤੁਸੀਂ ਦੇਖ ਲਿਓ, ਆਹ ਵੀਡੀਓ ਦੇਖ ਲਿਓ ਕੱਢ ਕੇ, ਕੋਈ ਕਿਸੇ ਏਜੰਟ ਨੂੰ, ਏਜੰਟ ਕਿਸੇ ਨੂੰ ਜਾ ਕੇ ਫਾਰਚੂਨਰ ਗੱਡੀ ਦੇ ਦਿੰਦਾ, ਕਿਸੇ ਨੂੰ ਕੁਛ ਦੇ ਦਿੰਦਾ, ਕਿਸੇ ਨੂੰ ਕੁਛ ਦੇ ਦਿੰਦਾ। ਮੇਰੇ ਤਾਂ ਘਰੇ ਐਡੇ ਐਡੇ ਥੈਲੇ ਪੈਸਿਆਂ ਦੇ ਘਰੇ ਭੇਜਦੇ ਸੀ, 5 ਰੁਪਏ ਤੱਕ ਕੋਈ ਏਜੰਟ ਸਾਬਤ ਨਹੀਂ ਕਰ ਸਕਦਾ ਜਿਹੜੀ ਇਹ ਤੁਹਾਡੀ ਜੰਗ ਲੜਾਈ ਲੜੀ ਹੈ। ਜਦੋਂ ਕੋਈ ਵੀ ਲੀਡਰ ਕਿਸੇ ਵੀ ਤਰ੍ਹਾਂ ਦੀ ਲੜਾਈ ਲੜਦਾ ਨਾ, ਲੜਾਈਆਂ ਉਦੋਂ, ਅੰਦੋਲਨ ਉਦੋਂ ਹੌਲੇ ਪੈਂਦੇ ਨੇ, ਅੰਦੋਲਨ ਉਦੋਂ ਹਾਰੇ ਜਾਂਦੇ ਨੇ ਜਦੋਂ ਕੰਪਰੋਮਾਈਜ਼ ਕਰਦੇ ਨੇ, ਜਦੋਂ ਸਮਝੌਤਾ ਕਰਦੇ ਨੇ। ਜਦੋਂ ਜਿੰਨਾ ਟਾਈਮ ਅੰਦੋਲਨ ਤੁਸੀਂ ਇਮਾਨਦਾਰੀ ਨਾਲ ਲੜ ਰਹੇ ਹੋ, ਆਵਾਜ਼ ਬੁਲੰਦ ਕਰ ਰਹੇ ਹੋ, ਉਦੋਂ ਅੰਦੋਲਨ ਜਿੱਤ ਵੱਲ ਹੀ ਵਧਦਾ ਹੁੰਦਾ। ਇਸ ਕਰਕੇ ਚਾਹੁੰਦੇ ਆ ਕਿ ਇਹਨਾਂ ਦਾ ਪਹਿਲੀ ਗੱਲ ਤਾਂ ਜਿਹੜੀ ਮੈਂ ਕਹਿਣਾ ਵੀ ਸਾਡੀ ਪੰਜਾਬੀ ਕਮਿਊਨਿਟੀ ਉੱਥੇ ਸਾਥ ਦੇਵੇ ਨੌਜਵਾਨਾਂ ਦਾ, ਉੱਥੋਂ ਇੰਨੇ ਇੰਨੇ ਪੈਸੇ ਇੱਥੋਂ ਲਾ ਕੇ ਗਏ ਨੇਗੇ। ਤੇ ਅਗਲੀ ਗੱਲ ਮੈਂ ਇਹ ਕਹਿਣਾ ਚਾਹੁੰਦਾ, ਜੋ ਸਟੂਡੈਂਟ ਉੱਥੇ ਇਸ ਟਾਈਮ ਹੁਣ ਉਹ ਸਥਿਤੀ ਹੰਢਾ ਰਹੇ ਨੇ, ਆਹ ਜਿਹੜੇ ਹੋਰ ਸਟੂਡੈਂਟ ਨੇ ਇੱਧਰੋਂ, ਉਹ ਜਾ ਕੇ ਉਹ ਹਾਲਾਤਾਂ ਦੇ ਵਿੱਚ ਨਾ, ਉਹ ਹਾਲਾਤਾਂ ਫੇਸ ਨਾ ਕਰਨ, ਉਹਨਾਂ ਨੂੰ ਜਾ ਕੇ ਉੱਧਰ ਦੁੱਖ ਨਾ ਭੋਗਣਾ ਪਵੇ। ਚਾਹੁੰਦੇ ਆ ਕਿ ਇੱਥੇ ਪੰਜਾਬ ਦੇ ਵਿੱਚ ਜਿਹੜੀ ਮਾੜਾ ਮੋਟਾ ਲੀਡਰ ਜਾਗ ਜਾਣ, ਮਾੜਾ ਮੋਟਾ ਹੁਣ ਤਾਂ ਹੰਭਲਾ ਮਾਰ ਲਓ ਯਾਰ, ਇੱਥੇ ਸਾਰੇ ਜਣੇ ਹੁਣ ਤਾਂ ਇਕੱਠੇ ਹੋ ਕੇ ਜਿਹੜੀ ਇਹ ਆਪਣੀ ਜਿਹੜੀ ਇਹ ਜਿਹਨਾਂ ਇਹਨਾਂ ਨੇ ਪੰਜਾਬ ਦੇ ਵਿੱਚ ਗੰਦ ਪਾਇਆ ਇਮੀਗ੍ਰੇਸ਼ਨ ਵਾਲਾ, ਇਹਦੇ ਤਾਂ ਆਪਾਂ ਖਿਲਾਫ ਇੱਥੇ ਵੀ ਇੱਕ ਵੱਡਾ ਮੈਂ ਮੋਰਚਾ ਖੋਲ੍ਹਣ ਲਈ ਜਾ ਰਿਹਾ, ਇੱਥੇ ਵੀ ਮੇਰਾ ਸਾਥ ਦਿਓ। ਤੇ ਬੜੇ ਇੱਥੇ ਭਜਾ ਤੇ ਬੜੇ ਆਉਣ ਵਾਲੇ ਸਮੇਂ ਦੇ ਵਿੱਚ ਭਜਾਉਣੇ ਆ। ਇਸ ਕਰਕੇ ਸਟੂਡੈਂਟੋ, ਜਿਨ੍ਹਾਂ ਨੇ ਭਰਾਵੋ ਪੈਸਾ ਕਮਾ ਲਿਆ, ਜਿਨ੍ਹਾਂ ਨੇ ਕੁਝ ਕਰ ਲਿਆ, ਕੋਸ਼ਿਸ਼ ਕਰੋ ਤੁਸੀਂ ਕਦੋਂ ਵੀ, ਤੁਸੀਂ ਤਾਂ ਮੈਨੂੰ ਹੁਣ ਤੁਹਾਨੂੰ ਇਹ ਚੀਜ਼ ਦਾ ਪਤਾ ਹੈ ਕਿ ਉੱਥੋਂ ਵੀ ਪਾਸਪੋਰਟ ਦੇ ਪੱਕੇ ਹੋਣ ਨੂੰ ਵੀ ਕਦੇ ਖਬਰਾਂ ਕੀ ਪਤਾ ਹੁੰਦਾ, ਆਪਦੀ ਧਰਤੀ ਆਪਣੀ ਧਰਤੀ ਹੁੰਦਾ, ਕਦੋਂ ਅਗਲਾ ਬਗਾਨਾ ਕੱਢ ਕੇ ਮਾਰੇ। ਕੋਸ਼ਿਸ਼ ਕਰੋ ਇੱਥੇ ਵਾਪਸ ਆਓ, ਆਪਣੇ ਪੰਜਾਬ ਨੂੰ ਸਾਂਭੋ, ਆਪਣੀ ਪੰਜਾਬ ਦੀ ਰਾਜਨੀਤੀ ਚੇਂਜ ਕਰੋ, ਆਪਣੇ ਪੰਜਾਬ ਦਾ ਸਿਸਟਮ ਚੇਂਜ ਕਰੋ। ਭਰਾਵੋ, ਇੱਥੇ ਜਿਹੜੀ ਆਪਣੀ ਖੇਤੀਬਾੜੀ ਬਚਾਉਣ ਲਈ ਲੜੀਏ, ਜਿੰਨੇ ਵੀ ਕਿਸਾਨਾਂ ਮਜ਼ਦੂਰਾਂ ਦੇ ਧੀ ਪੁੱਤ ਗਏ ਨੇ, ਇੱਥੇ ਐਮਐਸਪੀ ਬਾਰੇ ਸੋਚੀਏ, ਇੱਥੇ ਖੇਤੀਬਾੜੀ ਸੈਕਟਰ ਬਚਾਉਣ ਬਾਰੇ ਸੋਚੀਏ, ਕਿਉਂਕਿ ਖੇਤੀਬਾੜੀ ਸੈਕਟਰ ਇੱਕ ਬਹੁਤ ਵੱਡਾ ਸੈਕਟਰ ਆ ਪੰਜਾਬ ਦਾ। ਉਹਦੇ ਬਾਰੇ ਸਿਰ ਜੋੜ ਕੇ ਪੰਜਾਬ ਦੇ ਨੌਜਵਾਨ ਸੋਚਣ। ਉੱਥੇ ਧਰਨਿਆਂ ਦੇ ਉੱਪਰ ਬੈਠੇ ਹੋ, ਇੱਥੇ ਕਦੇ ਵੀ ਸਾਡੇ ਪੰਜਾਬ ਦੇ ਨੌਜਵਾਨ ਧਰਨਿਆਂ ਉੱਪਰ ਨਹੀਂ ਬੈਠੇ। ਇਸ ਚੀਜ਼ ਦਾ ਮੈਨੂੰ ਬਹੁਤ ਦੁੱਖ ਆ। ਮੈਂ ਅੱਜ ਤੱਕ ਕੋਈ ਵੀ ਧਰਨਾ ਕਿਸਾਨੀ ਦਾ, ਮਜ਼ਦੂਰੀ ਦਾ, ਆਪਣੇ ਹੱਕਾਂ ਦਾ ਧਰਨਾ ਮਿਸ ਨਹੀਂ ਕਰਿਆ। ਇਹ ਨੌਜਵਾਨੋ, ਇਹ ਮੇਰੀਆਂ ਗੱਲਾਂ ਤੇ ਵੀ ਥੋੜ੍ਹਾ ਜਿਹਾ ਸੋਚਿਓ, ਵਿਚਾਰਿਓ। ਅੱਜ ਮੈਂ ਤੁਹਾਡੇ ਨਾਲ ਇੱਥੇ ਵੀ ਲੜਾਈ ਲੜ ਰਿਹਾ, ਉੱਥੇ ਵੀ ਤੁਹਾਡੇ ਹੱਕ ਦੇ ਵਿੱਚ ਹਾਂ ਦਾ ਨਾਅਰਾ ਮਾਰਿਆ, ਉੱਥੇ ਵੀ ਆਪਣੇ ਬੰਦੇ ਤੁਹਾਡੇ ਧਰਨੇ ਦੇ ਵਿੱਚ ਭੇਜ ਰਹੇ ਹਾਂ, ਆਪਣੇ ਬੰਦੇ ਉੱਥੇ ਧਰਨੇ ਦੇ ਵਿੱਚ। ਮੈਂ ਕਿੰਨਿਆਂ ਨੂੰ ਕਿਹਾ ਕਿ ਉੱਥੇ ਖਾਣਾ ਪਹੁੰਚਾਓ, ਕਿੰਨਿਆਂ ਨੂੰ ਕਿਹਾ ਉੱਥੇ ਤੁਹਾਡੀ ਮਦਦ ਕਰੋ, ਜਿੰਨੇ ਮੇਰੀ ਪਰਸਨਲੀ ਬੰਦੇ ਨਾਲ ਗੱਲਬਾਤ ਹੋਈ ਆ ਤੁਹਾਡੇ ਉੱਥੇ ਧਰਨੇ ਦੇ ਵਿੱਚ। ਮਿਹਰਬਾਨੀ, ਜਿਉਂਦੇ ਵਸਦੇ ਰਹੋ। ਸਾਰੇ ਪੰਜਾਬੀਆਂ ਨੂੰ ਬੇਨਤੀ ਹੈ ਵੀ ਸਟੂਡੈਂਟਾਂ ਦਾ ਸਾਥ ਦਿਓ। ਧੰਨਵਾਦ। ਮੇਰੀਆਂ ਗੱਲਾਂ ਤੇ ਗੌਰ ਜ਼ਰੂਰ ਕਰਿਓ, ਆਪਾਂ ਪੰਜਾਬ ਨੂੰ ਕਿਵੇਂ ਬਦਲਣਾ, ਪੰਜਾਬ ਨੂੰ ਕਿਵੇਂ ਆਪਣੇ ਨੂੰ ਸੁਧਾਰਨਾ, ਇਹ ਮੇਰੀਆਂ ਗੱਲਾਂ ਤੇ ਜ਼ਰੂਰ ਗੌਰ ਕਰਨ ਸਟੂਡੈਂਟ, ਕਿਵੇਂ ਪੰਜਾਬ ਨੂੰ ਆਪਾਂ ਇੱਥੇ ਚੰਗਾ ਪੰਜਾਬ ਬਣਾਉਣਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।